ਸਭ ਤੋਂ ਪਹਿਲਾਂ ਇੱਕ ਤਸਵੀਰ ਤੁਹਾਨੂੰ ਇੱਥੇ ਦਿਖਾ ਦਿੰਦੇ ਹਾਂ, ਕਿਉਂਕਿ ਉਹ ਬਾਥਰੂਮ ਹੈ ਜਿੱਥੇ ਕੁਝ ਸਮਾਂ ਪਹਿਲਾਂ ਹੜਕੰਪ ਤਾਂ ਮਚ ਗਿਆ ਜਦ ਕਿਹਾ ਗਿਆ ਕਿ ਇੱਕ ਜ਼ੋਰ ਦੀ ਆਵਾਜ਼ ਆਈ। ਜ਼ੋਰ ਦੀ ਆਵਾਜ਼ ਆਉਣ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗਿਆ ਜਦ ਇੱਕ ਲੇਡੀ ਨੇ ਅੰਦਰ ਜਾ ਕੇ ਦੇਖਿਆ ਕਿ ਇੱਕ ਲੇਡੀ ਨੀਚੇ ਪਈ ਹੈ ਤੇ ਉਹਦੇ ਬਿਲਕੁਲ ਨਾਲ ਇੱਕ ਚਾਕੂ ਪਿਆ ਤੇ ਉਹਦਾ ਗਲਾ ਜਿਹੜਾ ਹੈਗਾ ਕੱਟਿਆ ਹੋਇਆ, ਤੇ ਉਸ ਦੌਰਾਨ ਜਿਹੜਾ ਹੈਗਾ ਤੇ ਹੜਕੰਪ ਮਚ ਗਿਆ। ਹੁਣ ਇੱਕ ਤਸਵੀਰ ਤੁਹਾਨੂੰ ਆਸ-ਪਾਸ ਦੀ ਦਿਖਾ ਦਿੰਦੇ ਹਾਂ, ਖਾਸ ਤੌਰ ਤੇ ਇਹ ਰੋਜ਼ ਗਾਰਡਨ ਦੀ। ਅੱਜ ਸੈਟਰਡੇ ਹੈ, ਸੈਟਰਡੇ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਕਿ ਆਸ-ਪਾਸ ਰਸ਼ ਹੁੰਦਾ, ਟੂਰਿਸਟ ਪਹੁੰਚਦੇ ਨੇ ਇੱਥੇ, ਦੂਰ ਦੂਰ ਤੱਕ ਰਸ਼ ਹੁੰਦਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਇੱਕ ਪਾਸੇ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਰੋਜ਼ ਫੈਸਟੀਵਲ ਦੀ ਕਿ ਰੋਜ਼ ਫੈਸਟੀਵਲ ਇੱਥੇ ਹੋਣਾ ਹੈ, ਨੈਸ਼ਨਲ ਕਰਾਫਟਸ ਮੇਲਾ ਜਿਹੜਾ ਹੈਗਾ ਆਲਰੇਡੀ ਚੰਡੀਗੜ੍ਹ 'ਚ ਚੱਲ ਰਿਹਾ ਹੈ, ਇਸ ਕਰਕੇ ਟੂਰਿਸਟ ਵੀ ਵਧਿਆ ਹੋਇਆ। ਦੂਸਰੇ ਪਾਸੇ ਇੱਥੇ ਜਦ ਲੋਕ ਐਜ਼ ਟੂਰਿਸਟ ਪਹੁੰਚ ਰਹੇ ਸੀਗੇ, ਉਸ ਦੌਰਾਨ ਜਿਹੜਾ ਹੈਗਾ ਇੱਥੋਂ ਆਵਾਜ਼ ਆਉਂਦੀ ਹੈ ਜ਼ੋਰ ਦੀ। ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਅੰਦਰ ਯਾਨੀ ਦਿਨ ਦਿਹਾੜੇ ਇੱਕ ਜਿਹੜਾ ਹੈਗਾ ਲੇਡੀਜ਼ ਰੂਮ ਦੇ ਅੰਦਰ ਮਰਡਰ ਕੀਤਾ ਗਿਆ। ਹੁਣ ਆਖਿਰਕਾਰ ਸਵਾਲ ਬੜੇ ਸਾਰੇ ਖੜੇ ਹੁੰਦੇ ਨੇ, ਕਿਉਂਕਿ ਚੰਡੀਗੜ੍ਹ ਨੂੰ ਕੈਮਰਾਗੜ੍ਹ ਵੀ ਕਿਹਾ ਜਾਂਦਾ ਹੈ, ਆਸ-ਪਾਸ ਸੀਸੀਟੀਵੀ ਬਹੁਤ ਸਾਰੇ ਕੈਮਰੇ ਲੱਗੇ ਹੋਏ ਨੇ, ਯਾਨੀ ਜਿਹੜਾ ਵੀ ਆਰੋਪੀ ਹੈ ਜਿਹਨੇ ਕਤਲ ਕੀਤਾ ਉਹ ਜਦ ਭੱਜਿਆ ਤੇ ਉਹਦੀ ਜਿਹੜੀ ਹੈ ਰਿਕਾਰਡਿੰਗ ਸਾਹਮਣੇ ਆਏਗੀ। ਦੂਸਰੇ ਪਾਸੇ ਜਿਹਨੇ ਕਤਲ ਕੀਤਾ ਉਹ ਕੌਣ ਸੀਗਾ, ਕੋਈ ਨਸ਼ਾ ਕਰਦਾ ਸੀ ਇੱਥੇ, ਕੌਣ ਸੀਗਾ, ਉਸ ਬਾਰੇ ਹਲੇ ਪੁਲਿਸ ਜਾਣਕਾਰੀ ਕਰੇਗੀ। ਤੀਸਰੀ ਗੱਲ ਕਿ ਕੋਈ ਵਾਕਈ, ਕਿਉਂਕਿ ਲੇਡੀ ਕਿਹਾ ਜਾ ਰਿਹਾ ਕਿ 40 ਸਾਲ ਦੀ ਲੇਡੀ ਹੈ, ਇੱਕ ਵਧੀਆ ਪਰਿਵਾਰ ਦੀ ਲੇਡੀ ਦੱਸੀ ਜਾ ਰਹੀ ਹੈ ਜਿਹਦਾ ਕਤਲ ਕੀਤਾ ਗਿਆ। ਵੱਡੀ ਗੱਲ ਕਿ ਆਖਿਰਕਾਰ ਕੀ ਕੋਈ ਪਲਾਨ ਤਰੀਕੇ ਨਾਲ ਉਹਨੂੰ ਇੱਥੇ ਮਾਰਿਆ ਗਿਆ ਜਾਂ ਫਿਰ ਜਿਹੜਾ ਹੈਗਾ ਇੱਕ ਇਨਸੀਡੈਂਟ ਸੀਗਾ। ਕਈ ਵਾਰੀ ਕੋਈ ਲੁੱਟ ਖੋਹ ਕਰਨ ਵਾਲੇ ਬੰਦੇ ਹੁੰਦੇ ਨੇ, ਕੋਈ ਨਸ਼ੇੜੀ ਹੁੰਦੇ ਨੇ, ਉਹ ਜਿਹੜਾ ਹੈਗਾ ਉਹ ਪਰਸ ਖਿੱਚਣ ਦੇ ਚੱਕਰ 'ਚ ਜਾਂ ਕੁਝ ਹੋਰ ਤਰੀਕੇ ਨਾਲ ਜਿਹੜਾ ਹੈਗਾ ਉਹ ਲੁੱਟ ਖੋਹ ਕਰਦੀ ਕਰਦੀ ਕੋਸ਼ਿਸ਼ ਕਰਦੇ ਕਰਦੇ ਜਿਹੜਾ ਹੈਗਾ ਉਹ ਇਸ ਤਰ੍ਹਾਂ ਦਾ ਅਟੈਕ ਕਰ ਜਾਂਦੇ ਨੇ। ਪਰ ਹੁਣ ਪੁਲਿਸ ਇਹ ਵੀ ਜਾਣਕਾਰੀ ਮਿਲ ਰਹੀ ਹੈ ਸੂਤਰਾਂ ਤੋਂ ਕਿ ਇੱਥੇ ਲੇਡੀ ਦਾ ਪਰਸ ਵੀ ਮਿਲਿਆ ਜਿਹੜਾ ਹੈਗਾ, ਹੋਰ ਚੀਜ਼ਾਂ ਵੀ ਮਿਲੀਆਂ ਨੇ, ਪਰ ਹੁਣ ਜਿਹੜੀ ਕਿ ਪਛਾਣ ਕੀਤੀ ਜਾ ਰਹੀ ਕਿ ਆਖਿਰਕਾਰ ਲੇਡੀ ਕਿੱਥੇ ਦੀ ਹੈ, ਲੇਡੀ ਕਿੱਥੇ ਦੀ ਰਹਿਣ ਵਾਲੀ ਹੈ, ਤੇ ਆਖਿਰਕਾਰ ਇਨਵੈਸਟੀਗੇਸ਼ਨ ਨੂੰ ਪਤਾ ਲੱਗੇਗਾ ਜਿਹੜਾ ਕਤਲ ਕੀਤਾ ਗਿਆ ਇਹ ਕਾਰਨ ਕੀ ਸੀਗਾ, ਕਿਸ ਵੱਲੋਂ ਕਤਲ ਕੀਤਾ ਗਿਆ। ਪਰ ਸਵਾਲ ਸਭ ਤੋਂ ਪਹਿਲਾਂ ਆਹੀ ਦੁਬਾਰਾ ਖੜੇ ਹੋ ਰਹੇ ਨੇ ਕਿ ਚੰਡੀਗੜ੍ਹ ਵਰਗਾ ਸ਼ਹਿਰ ਹੋਵੇ ਜਿੱਥੇ ਹਰ ਜਗ੍ਹਾ ਚਲਾਨ ਨੇ, ਜਿੱਥੇ 7-7 ਲੱਖ ਚਲਾਨ ਜਿਹੜੇ ਹੈਗੇ ਨੇ ਉਹ ਚੰਡੀਗੜ੍ਹ 'ਚ ਆ ਰਹੇ ਨੇ, ਯਾਨੀ ਹਰ ਪਾਸੇ ਕੈਮਰਾਜ਼ ਹੈ, ਉਸ ਦੌਰਾਨ ਬਿਲਕੁਲ ਦਿਨ ਦਿਹਾੜੇ ਉਹ ਵੀ ਉਹ ਥਾਂ ਤੇ ਜਿਹੜਾ ਪਬਲਿਕ ਏਰੀਆ ਕਿਹਾ ਜਾਂਦਾ, ਟੂਰਿਸਟ ਸਪੌਟ ਹੈ, ਦੁਨੀਆ ਭਰ ਤੋਂ ਇੱਥੇ ਲੋਕ ਆਉਂਦੇ ਨੇ ਰੋਜ਼ ਗਾਰਡਨ ਜਿਹੜਾ ਹੈਗਾ ਪਹੁੰਚਣ ਦੇ, ਉੱਥੇ ਇਸ ਤਰੀਕੇ ਦਾ ਕਤਲ ਹੋਣਾ ਸਵਾਲ ਬਹੁਤ ਸਾਰੇ ਵੀ ਖੜੇ ਕਰਦਾ, ਪਰ ਨਾਲ ਦੇ ਨਾਲ ਬਹੁਤ ਸਾਰੇ ਉਂਗਲੀਆਂ ਵੀ ਖੜੀਆਂ ਕਰਦੇ ਪ੍ਰਸ਼ਾਸਨ ਦੇ ਉੱਤੇ ਕਿ ਆਖਿਰਕਾਰ ਜਦ ਇੱਥੇ ਦਿਨ ਦਿਹਾੜੇ ਇਸ ਤਰੀਕੇ ਦੇ ਕਤਲ ਹੋ ਰਹੇ ਨੇ ਤਾਂ ਕੀ ਵਾਕਈ ਅਸੀਂ ਸਾਰੇ ਸੇਫ ਆ ਜਾਂ ਨਹੀਂ ਆ। ਇੱਕ ਲੇਡੀ ਜਿਹਦੀ ਪ੍ਰਾਈਵੇਸੀ ਹੈ, ਜਿਹੜੀ ਲੇਡੀਜ਼ ਰੂਮ 'ਚ ਜਾ ਰਹੀ ਹੈ, ਉੱਥੇ ਉਹਦਾ ਕਤਲ ਹੋ ਜਾਣਾ ਹੋਰ ਵੱਡੇ ਸਵਾਲ ਖੜੇ ਕਰ ਰਿਹਾ ਹੈ। ਦੇਖੋ, ਫਿਲਹਾਲ ਦੇ ਲਈ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਡੀਐਸਪੀ ਇੱਥੇ ਜਿਹੜਾ ਹੈਗਾ ਦਲਬੀਰ ਸਿੰਘ ਮੌਜੂਦ ਨੇ, ਉਸ ਤੋਂ ਇਲਾਵਾ ਜਿਹੜਾ ਹੈਗਾ ਉਹ ਐਸਐਚਓ ਇੱਥੇ ਮੌਜੂਦ ਨੇ, ਫੋਰੈਂਸਿਕਸ ਦੀ ਟੀਮ ਇੱਥੇ ਮੌਜੂਦ ਹੈ, ਇਸ ਤੋਂ ਇਲਾਵਾ ਜਿਹੜਾ ਹੈਗਾ ਕ੍ਰਾਈਮ ਸੈੱਲ ਇੱਥੇ ਪਹੁੰਚ ਚੁੱਕੇ ਹੈ, ਕਿਉਂਕਿ ਸਵਾਲ ਆਹੀ ਬਣ ਰਿਹਾ ਹੈ ਕਿ ਆਖਿਰਕਾਰ ਸੈਟਰਡੇ ਦਾ ਦਿਨ, ਵੀਕਐਂਡ ਹੈ ਜਿੱਥੇ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ, ਉੱਥੇ ਇਸ ਤਰੀਕੇ ਦਾ ਕਤਲ ਹੋਣਾ ਸਵਾਲ ਬਹੁਤ ਸਾਰੇ ਖੜੇ ਕਰ ਰਿਹਾ ਹੈ। ਹੁਣ ਕਤਲ ਪਲਾਨਡ ਸੀਗਾ, ਕੋਈ ਆਪਸੀ ਰੰਜਿਸ਼ ਸੀਗੀ ਕਿਸੇ ਲੇਡੀ ਦੇ ਨਾਲ, ਜਾਂ ਕਿ ਉਹ ਕਤਲ ਜਿਹੜਾ ਹੈਗਾ ਇਨਸੀਡੈਂਟ ਤੌਰ ਤੇ ਇਸ ਕਰਕੇ ਕਹਿ ਰਹੇ ਆ ਕਿਉਂਕਿ ਕਈ ਵਾਰੀ ਇੱਥੇ ਜਿਹੜਾ ਹੈਗਾ ਲੁੱਟ ਖੋਹ ਕਰਨ ਦੀ ਕੋਈ ਕੋਸ਼ਿਸ਼ ਕਰੇ ਤਾਂ ਉਸ ਦੌਰਾਨ ਕੋਈ ਆਪਣਾ ਪਰਸ ਛਡਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਜਲਦਬਾਜ਼ੀ ਤੇ ਕੋਈ ਚਾਕੂ ਵੱਜ ਗਿਆ, ਉਹ ਹੋਇਆ। ਕਿਉਂਕਿ ਬਿਲਕੁਲ ਸਾਫ਼ ਤੌਰ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਗਲੇ ਤੇ ਚਾਕੂ ਮਾਰਿਆ ਗਿਆ, ਗਲਾ ਰੇਂਦਿਆ ਗਿਆ ਪੂਰੇ ਤਰੀਕੇ ਨਾਲ। ਤਾਂ ਇਸ ਤੋਂ ਇਹ ਵੀ ਸਾਬਿਤ ਹੋ ਰਿਹਾ ਹੈ ਕਿ ਆਖਿਰਕਾਰ ਇਹ ਜਾਂ ਤਾਂ ਕਿਸੇ ਦਾ ਗੁੱਸਾ ਸੀਗਾ ਜਾਂ ਕਿਸੇ ਦਾ ਰਿਵੈਂਜ ਸੀਗਾ ਜਾਂ ਕਿਸੇ ਤਰੀਕੇ ਦਾ ਹੋਰ ਕੋਈ ਪਲਾਨਡ ਮਰਡਰ ਸੀਗਾ। ਪਰ ਫਿਲਹਾਲ ਦੇ ਲਈ ਕਹਿਣਾ ਬਹੁਤ ਔਖਾ ਹੋਵੇਗਾ ਕਿਉਂਕਿ ਪੁਲਿਸ ਆਫੀਸ਼ੀਅਲਸ ਹਾਲੇ ਤੱਕ ਕੁਝ ਵੀ ਨਹੀਂ ਕਹਿ ਪਾ ਰਹੇ। ਪੁਲਿਸ ਆਫੀਸ਼ੀਅਲਸ ਵੱਲੋਂ ਇਤਨਾ ਕੁਝ ਕਿਹਾ ਨਹੀਂ ਗਿਆ। ਪਰ ਫਿਲਹਾਲ ਦੇ ਲਈ ਆਹ ਤਸਵੀਰਾਂ ਨੇ ਜਿੱਥੇ ਪੁਲਿਸ ਆਫੀਸ਼ੀਅਲ ਪਹੁੰਚੇ ਹੋਏ ਨੇ। ਇੱਕ ਵਾਰ ਕੋਸ਼ਿਸ਼ ਜ਼ਰੂਰ ਕਰ ਲੈਂਦੇ ਆ। ਦਲਬੀਰ ਜੀ, ਕੁਝ ਹਾਲੇ ਕੋਈ ਇਨਫੋਰਮੇਸ਼ਨ ਆਈ ਹੈ? ਕੁਝ ਥੋੜਾ ਜਿਹਾ ਦੱਸ ਦਿਓ, ਤੁਸੀਂ ਲਾਈਵ ਹੋ। ਇਹਦੀ ਪਛਾਣ ਹੋ ਸਕੀ ਹਾਲੇ ਤੱਕ ਕੌਣ ਹੈ? ਕੁਝ ਲੋਕਲ ਹੈਗੀ ਹੈ ਕਿ ਬਾਹਰਲੇ?
ਕਰ ਰਹੇ ਹਾਂ ਜੀ, ਕਰ ਰਹੇ ਹਾਂ। ਇਹ ਨਹੀਂ ਪਤਾ, ਇਹ ਨਹੀਂ ਪਤਾ ਹਾਲੇ।
ਕੁਝ ਬਰਾਮਦ ਹੋਇਆ, ਕੋਈ ਹਥਿਆਰ ਬਰਾਮਦ ਹੋਇਆ ਕੁਝ?
ਨਹੀਂ, ਬਾਅਦ ਚ ਦੱਸਾਂਗੇ, ਹਾਲੇ ਠਹਿਰ ਕੇ।
ਕਿੱਥੇ ਸੱਟਾਂ ਦੇ ਨਿਸ਼ਾਨ ਨੇ, ਕੋਈ ਪਤਾ ਲੱਗਿਆ? ਗਲ
ਨਹੀਂ, ਹਾਲੇ ਨਹੀਂ ਦੱਸਣਾ, ਬਾਅਦ ਚ ਦੱਸਦੇ ਤੁਹਾਨੂੰ। 30 30 31 ਦੇ ਬਰਾਬਰ। ਨਹੀਂ, ਹਾਲੇ ਨਹੀਂ ਦੱਸਣਾ ਸੀ ਕੋਈ, ਸਾਨੂੰ ਕਰ ਲੈਣ ਦੇ, ਥੋੜੀ ਬਹੁਤ ਤਫਤੀਸ਼ ਕਰਨ ਦੇ, ਉਦੋਂ ਬਾਅਦ ਦੱਸਾਂਗੇ। ਨਾਲੇ ਸੀਨੀਅਰ ਅਫਸਰ ਦੱਸਣਗੇ। ਹਾਂਜੀ, ਐਸਐਸਪੀ ਸਾਹਿਬ ਜਾਂ ਐਸਪੀ ਸਿਟੀ ਸਾਹਿਬ ਦੱਸਣਗੇ ਤੁਹਾਨੂੰ।
ਪੁਲਿਸ ਨੂੰ ਕਦ ਇਨਫੋਰਮੇਸ਼ਨ ਆਈ ਸੀ, ਉਸ ਬਾਰੇ ਕੋਈ ਜਾਣਕਾਰੀ ਹੋਈ ਥੋੜੀ?
ਦੁਪਹਿਰੇ ਆਈ ਸੀ, ਦੁਪਹਿਰੇ।
ਕਿੰਨੇ ਕੁ ਵਜੇ ਦੇ ਕਰੀਬ?
3 ਕੁ ਵਜੇ ਦੇ ਕਰੀਬ, ਅਬਾਊਟ 30 31 ਦੇ ਕਰੀਬ ਹੈ।
ਕੋਈ ਸਰ ਆਈਡੀ ਪ੍ਰੂਫ ਮਿਲਿਆ ਕੋਈ ਕੋਲ?
ਕਰ ਰਹੇ, ਹਾਲੇ ਇਨਵੈਸਟੀਗੇਸ਼ਨ ਕਰ ਰਹੇ। ਇਨਵੈਸਟੀਗੇਸ਼ਨ ਕਰਕੇ ਥੋੜੀ ਦੇਰ ਨੂੰ ਦੱਸ ਦੇ ਤੁਹਾਨੂੰ, ਨਾਲੇ ਸੀਨੀਅਰ ਅਫਸਰ ਦੱਸਣਗੇ। ਹਾਂਜੀ, 16 ਹਸਪੀਟਲ ਚ।
ਕੋਈ ਸਰ ਪਰਿਵਾਰਕ ਮੈਂਬਰ ਵੈਸੇ ਆਇਆ ਇੱਥੇ? ਇਹ ਪੂਰੀ ਇਨਫੋਰਮੇਸ਼ਨ ਨਹੀਂ, ਵੈਸੇ ਹੀ ਦੱਸ ਦਿਓ ਪ੍ਰਾਇਮਰੀ ਜਿਹੜਾ।
ਨਹੀਂ, ਹਾਲੇ ਨਹੀਂ, ਹਾਲੇ ਨਹੀਂ ਕਰ ਰਹੇ।
ਫਿਲਹਾਲ ਦੇ ਲਈ ਕਿਉਂਕਿ ਡੀਐਸਪੀ ਦਲਬੀਰ ਸਿੰਘ ਇੱਥੇ ਨੇ ਜਿਹੜੇ ਦੱਸ ਰਹੇ ਨੇ, ਹਾਲਾਂਕਿ ਉਹ ਕਹਿ ਰਹੇ ਨੇ ਕਿ ਉਹ ਸੀਨੀਅਰ ਅਫੀਸ਼ੀਅਲਸ ਪ੍ਰੋਪਰ ਤਰੀਕੇ ਨਾਲ ਦੱਸਣਗੇ। ਹਲੇ ਇਹੀ ਦੱਸ ਪਾ ਰਹੇ ਹਾਂ ਕਿ 30 31 ਸਾਲ ਜਿਹੜਾ ਹੈਗਾ ਉਹ ਲੇਡੀ ਦੀ ਉਮਰ ਦੱਸੀ ਜਾ ਰਹੀ ਹੈ। ਉਸ ਤੋਂ ਇਲਾਵਾ 3 ਵਜੇ ਦੇ ਕਰੀਬ ਜਿਹੜੀ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇਸ ਤਰੀਕੇ ਨਾਲ ਜਿਹੜਾ ਹੈਗਾ ਹੱਤਿਆ ਹੋਈ ਹੈ ਇੱਥੇ, ਤੇ ਨਾਲ ਦੇ ਨਾਲ ਜਿਹੜਾ ਹੈਗਾ ਹੁਣੇ ਬਾਡੀ ਨੂੰ ਜਿਹੜਾ ਹੈਗਾ ਸੈਕਟਰ 16 ਦੇ ਹਸਪਤਾਲ, ਜਿਹੜਾ ਜਨਰਲ ਹਸਪਤਾਲ ਹੈ, ਉੱਥੇ ਰਖਾਇਆ ਗਿਆ ਹੈ। ਤੇ ਨਾਲ ਦੇ ਨਾਲ ਹਲੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਆਈ ਕਿ ਲੋਕਲ ਹੈਗੀ ਹੈ ਜਾਂ ਬਾਹਰਲੀ ਹੈ। ਉਹ ਫਿਲਹਾਲ ਦੇ ਤਫਤੀਸ਼ ਚੱਲ ਰਹੀ ਹੈ। ਜਦ ਇਹ ਸਵਾਲ ਕੀਤਾ ਗਿਆ ਕਿ ਆਖਿਰਕਾਰ ਕੋਈ ਹਥਿਆਰ ਬਰਾਮਦ ਹੋਇਆ, ਉਸ 'ਤੇ ਵੀ ਕਿਹਾ ਜਾ ਰਿਹਾ ਕਿ ਹਲੇ ਤਫਤੀਸ਼ ਚੱਲ ਰਹੀ ਹੈ, ਕਿਉਂਕਿ ਉਹ ਚੀਜ਼ਾਂ ਜਿਹੜੀਆਂ ਨੇ ਬਾਅਦ ਚ ਜਦ ਸੀਨੀਅਰ ਆਫੀਸ਼ੀਅਲ ਆਣਗੇ ਉਹ ਅਫੀਸ਼ੀਅਲ ਤੌਰ ਤੇ ਜਾਣਕਾਰੀ ਦੇਣਗੇ। ਇਹ ਵੀ ਕਿਹਾ ਜਾ ਰਿਹਾ ਕਿ ਕੁਝ ਹੀ ਸਮੇਂ ਤੱਕ ਜਿਹੜੀ ਹੈ ਉਹ ਪ੍ਰੋਪਰ ਜਾਣਕਾਰੀ ਆ ਜਾਏਗੀ ਲੇਡੀ ਬਾਰੇ ਕਿ ਆਖਿਰਕਾਰ ਲੇਡੀ ਕੌਣ ਸੀਗੀ, ਉਹ ਲੋਕਲ ਹੈਗੀ ਹੈ ਜਾਂ ਕਿਤੇ ਬਾਹਰਲੀ ਰਹਿਣ ਵਾਲੀ ਹੈ ਤੇ ਇੱਥੇ ਘੁੰਮਣ ਆਈ ਸੀਗੀ ਜਾਂ ਕੀ ਕਾਰਨ ਸੀਗਾ ਉਹਦੇ ਆਉਣ ਦਾ, ਉਹਦੇ ਨਾਲ ਕੋਈ ਉਸ ਦੌਰਾਨ ਸੀਗਾ ਜਾਂ ਨਹੀਂ ਸੀਗਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੁਝ ਸਮੇਂ ਤੱਕ ਬਾਹਰ ਆਣਗੀਆਂ। ਪਰ ਫਿਲਹਾਲ ਦੇ ਲਈ ਸਵਾਲ ਦੁਬਾਰਾ ਹੀ ਖੜਾ ਹੋ ਰਿਹਾ ਹੈ ਕਿ ਪਬਲਿਕ ਪਲੇਸ, ਉੱਥੇ ਇੱਕ ਵਾਸ਼ਰੂਮ, ਵਾਸ਼ਰੂਮ ਦੇ ਅੰਦਰ ਜਿੱਥੇ ਪ੍ਰਾਈਵੇਸੀ ਹੁੰਦੀ ਹੈ ਖਾਸ ਤੌਰ ਤੇ ਮਹਿਲਾਵਾਂ ਲਈ, ਉੱਥੇ ਕਤਲ ਹੋਣਾ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ। ਆਹ ਤਸਵੀਰ ਤੁਸੀਂ ਦੇਖੋ, ਇੱਥੋਂ ਬਿਲਕੁਲ ਸਾਹਮਣੇ ਜਿਹੜੀ ਕਿ ਇੱਕ ਦੀਵਾਰ ਹੈ, ਜੇ ਕਿਸੇ ਨੇ ਇਸ ਤਰੀਕੇ ਦੀ ਹੱਤਿਆ ਕੀਤੀ ਹੈ, ਉਹਨੇ ਭੱਜਣਾ ਤਾਂ ਉਹ ਇਧਰੋਂ ਵੀ ਛਾਲ ਮਾਰ ਕੇ ਜਿਹੜਾ ਕਿ ਭੱਜ ਸਕਦਾ। ਸਾਹਮਣੇ ਜਿਹੜਾ ਹੈਗਾ ਪ੍ਰੋਪਰ ਚੌਂਕ ਹੈ, ਜਿਹਨੂੰ ਆਪਾਂ ਮਟਕਾ ਚੌਂਕ ਕਹਿ ਲੈਂਦੇ ਆ, ਸਾਹਮਣੇ ਹੈ। ਪਰ ਇਹ ਉਹ ਥਾਂ ਹੈ ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਸਾਰੇ ਪੰਜਾਬ, ਹਰਿਆਣਾ ਦੇ ਜਿਹੜੇ ਕਿ ਚੰਡੀਗੜ੍ਹ ਦੇ VVIPs ਦੀ ਮੂਵਮੈਂਟ ਇੱਥੇ ਰਹਿੰਦੀ ਹੈ। ਇਸ ਕਰਕੇ ਇੱਥੇ ਘੱਟੋ ਘੱਟ 25 ਤੋਂ 30 ਕੈਮਰਾ ਜਿਹੜੇ ਨੇ ਉਹ ਲੱਗੇ ਹੋਏ ਨੇ, ਕਿਉਂਕਿ ਮੇਰੇ ਸਾਹਮਣੇ ਇਸ ਪਾਸੇ, ਮੈਂ ਸੱਜੇ ਪਾਸੇ ਜਿਹੜਾ ਹੈਗਾ ਉਹ ਸੈਕਟਰ 17 ਹੈ, ਉੱਥੇ ਜਿਹੜਾ ਹੈਗਾ ਕੈਮਰਾਜ਼ ਨੇ। ਜੇ ਮੈਂ ਸਿੱਧਾ ਗੱਲ ਕਰ ਲਾਂ, ਉੱਥੇ ਸੈਕਟਰ 10 ਹੈ, ਸੈਕਟਰ 9 ਹੈ, ਉਹ ਡਿਵਾਈਡਿੰਗ ਹੈ, ਉੱਥੇ ਕੈਮਰਾਜ਼ ਲੱਗੇ ਹੋਏ ਨੇ। ਤੇ ਦੂਸਰੇ ਪਾਸੇ ਜੇ ਇਸ ਪਾਸੇ ਉਹ ਵੀ ਪਿੱਛੋਂ ਭੱਜਣ ਦੀ ਕੋਈ ਕੋਸ਼ਿਸ਼ ਕਰਦਾ, ਕਿਉਂਕਿ ਦੇਖੋ ਵਾਸ਼ਰੂਮ ਹੈ, ਵਾਸ਼ਰੂਮ ਦਾ ਤਾਂ ਇਹ ਜਿਹੜਾ ਹੈਗਾ ਕਾਮਨ ਜਿਹੀ ਗੱਲ ਹੈ ਕਿ ਇੱਥੇ ਕੋਈ ਸੀਸੀਟੀਵੀ ਨਹੀਂ ਹੋਏਗਾ, ਪਰ ਆਸ-ਪਾਸ ਦੇ ਏਰੀਆਜ਼ ਜਿਹੜਾ ਹੈਗਾ ਸੀਸੀਟੀਵੀ ਜ਼ਰੂਰ ਹੋ ਸਕਦੇ ਨੇ ਤੇ ਹੈਗੇ ਆ। ਉਹਨਾਂ ਤੋਂ ਜਿਹੜਾ ਹੈਗਾ ਉਹ ਛਾਨਬੀਨ ਕੀਤੀ ਜਾਊਗੀ, ਉਹਨਾਂ ਤੋਂ ਚੈਕਿੰਗ ਕੀਤੀ ਜਾਊਗੀ। ਪਰ ਨਾਲ ਦੇ ਨਾਲ ਸਾਰੇ ਵਾਸ਼ਰੂਮ ਨੂੰ ਜਿਹੜਾ ਹੈਗਾ, ਲੇਡੀਜ਼ ਸਾਈਡ ਨੂੰ, ਇਹ ਸਾਰੇ ਨੂੰ ਜਿਹੜਾ ਹੈਗਾ ਉਹ ਸੀਲ ਕਰ ਦਿੱਤਾ ਗਿਆ, ਐਸੀ ਕਰਕੇ ਤਾਂ ਕਿ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਕੀਤੀ ਜਾਏ ਤੇ ਨਾਲ ਦੇ ਨਾਲ ਕੋਈ ਸਬੂਤ ਜਿਹੜੇ ਨੇ ਉਹ ਨਾ ਮਿਟ ਜਾਣ, ਉਹ ਪ੍ਰੋਪਰ ਤਰੀਕੇ ਨਾਲ ਰਹਿਣ, ਜਿਨ੍ਹਾਂ ਦੀ ਬਿਨਾਹ ਤੇ ਜਿਹੜਾ ਹੈਗਾ ਅੱਗੇ ਕਾਰਵਾਈ ਕੀਤੀ ਜਾ ਸਕਦੀ ਹੈ।